ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ ਜਿਓਮੈਟਰੀਕਲ ਡਰਾਇੰਗ ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ।
ਹੁਣ ਤੋਂ ਬਾਅਦ ਜਿਹੜੇ ਪ੍ਰਸ਼ਨ ਨੇ, ਉਹਨਾਂ ਦੇ ਵਿੱਚ ਅਸੀਂ ਵਿਖਮ ਬਹੁਭੁਜਾਂ ਯਾਨੀ ਕਿ ਇਰਰੈਗੂਲਰ ਪੋਲੀਗਨਸ ਬਣਾਵਾਂਗੇ। ਵਿਖਮ ਬਹੁਭੁਜਾਂ ਉਹ ਹੁੰਦੀਆਂ ਨੇ ਜਿਨ੍ਹਾਂ ਦੀਆਂ ਸਾਰੀਆਂ ਭੁਜਾਵਾਂ ਇੱਕੋ ਜਿਹੀਆਂ ਨਾ ਹੋਣ। ਪ੍ਰਸ਼ਨ ਨੰਬਰ ਨੌਂ, ਇੱਕ ਵਿਖਮ ਬਹੁਭੁਜ A B C D E ਬਣਾਓ ਜਿਸ ਦੇ ਕੋਣ ਅਤੇ ਭੁਜਾਵਾਂ ਦਾ ਮਾਪ ਹੇਠ ਦਿੱਤੇ ਅਨੁਸਾਰ ਹੈ। ਭੁਜਾਵਾਂ A B ਬਰਾਬਰ ਹੈ ਦੋ ਪੁਆਇੰਟ ਪੰਜ ਸੈਂਟੀਮੀਟਰ, B C ਬਰਾਬਰ ਹੈ ਦੋ ਪੁਆਇੰਟ ਦੋ ਪੰਜ ਸੈਂਟੀਮੀਟਰ, A E ਬਰਾਬਰ ਹੈ ਦੋ ਪੁਆਇੰਟ ਪੰਜ ਸੈਂਟੀਮੀਟਰ, E D ਬਰਾਬਰ ਹੈ ਦੋ ਸੈਂਟੀਮੀਟਰ। ਕੋਣ A B C ਬਰਾਬਰ ਹੈ ਇੱਕ ਸੌ ਵੀਹ ਡਿਗਰੀ, B A E ਬਰਾਬਰ ਹੈ ਇੱਕ ਸੌ ਪੰਜ ਡਿਗਰੀ, A E D ਬਰਾਬਰ ਹੈ ਨੱਬੇ ਡਿਗਰੀ। ਰਚਨਾ: A B ਰੇਖਾ ਦੋ ਪੁਆਇੰਟ ਪੰਜ ਸੈਂਟੀਮੀਟਰ ਲਓ, ਬਿੰਦੂ B ਤੇ ਇੱਕ ਸੌ ਵੀਹ ਡਿਗਰੀ ਦਾ ਕੋਣ ਬਣਾਓ, B C ਬਰਾਬਰ ਹੈ ਦੋ ਪੁਆਇੰਟ ਦੋ ਪੰਜ ਸੈਂਟੀਮੀਟਰ ਕੱਟੋ, ਬਿੰਦੂ A ਤੇ ਇੱਕ ਸੌ ਪੰਜ ਡਿਗਰੀ ਦਾ ਕੋਣ ਬਣਾਓ, A E ਬਰਾਬਰ ਹੈ ਦੋ ਪੁਆਇੰਟ ਪੰਜ ਸੈਂਟੀਮੀਟਰ ਕੱਟੋ, ਬਿੰਦੂ E ਤੇ ਕੋਣ A E D ਨੱਬੇ ਡਿਗਰੀ ਦਾ ਬਣਾਓ, ਰੇਖਾ E D ਬਰਾਬਰ ਹੈ ਦੋ ਸੈਂਟੀਮੀਟਰ ਕੱਟੋ, D ਅਤੇ C ਨੂੰ ਮਿਲਾਓ। A B C D E ਲੋੜੀਂਦੀ ਵਿਖਮ ਬਹੁਭੁਜ ਹੈ। ਹੁਣ ਆਪਾਂ ਇਹਨੂੰ ਪੇਪਰ ਤੇ ਬਣਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਢਾਈ ਸੈਂਟੀਮੀਟਰ ਲੰਬੀ A B ਰੇਖਾ ਲੈ ਲੈਣੀ ਆ। ਫਿਰ ਅਸੀਂ D ਦੀ ਮਦਦ ਦੇ ਨਾਲ B ਦੇ ਉੱਪਰ ਇੱਕ ਸੌ ਵੀਹ ਡਿਗਰੀ ਦਾ ਕੋਣ ਬਣਾਵਾਂਗੇ। ਜਿਹੜਾ D ਦਾ ਆਹ ਵਾਲਾ ਪੁਆਇੰਟ ਹੈ, ਆਹ ਵਾਲਾ, ਇਹਨੂੰ ਅਸੀਂ ਜਿਹੜਾ B point ਹੈ ਇਹਦੇ ਤੇ ਰੱਖ ਲੈਣਾ ਤੇ ਜਿਹੜੀ ਇਹਦੀ ਰੇਖਾ ਇਹਨੂੰ ਇਹਦੇ ਨਾਲ ਅਲਾਈਨ ਕਰ ਲੈਣਾ। ਆਹ ਦੇਖੋ, ਆਹ ਰੇਖਾ ਤੇ ਆਹ ਰੇਖਾ ਜਿਹੜੀ ਉਹਦੇ ਉਹ ਬਿਲਕੁਲ ਉੱਪਰ ਆ ਗਈ। ਇਹਨੂੰ ਇਹਦੇ ਬਿਲਕੁਲ ਇਦਾਂ ਕਰ ਲੈਣਾ। ਉਸ ਤੋਂ ਬਾਅਦ ਇੱਥੇ ਇੱਧਰ ਨੂੰ ਅਸੀਂ ਜਾਣਾ ਤੇ ਇੱਕ ਸੌ ਵੀਹ ਲਿਖਿਆ ਹੋਇਆ ਇੱਧਰ, ਅਸੀਂ ਇੱਥੇ ਇੱਕ ਸੌ ਵੀਹ ਤੇ ਨਿਸ਼ਾਨੀ ਲਾ ਲੈਣੀ ਹੈ। ਉਸ ਤੋਂ ਬਾਅਦ ਇਹਨੂੰ ਸਕੇਲ ਦੇ ਨਾਲ ਅਸੀਂ ਬਣਾ ਦੇਣਾ। ਫਿਰ ਅਸੀਂ ਇੱਕ ਸਾਈਡ ਦੇ ਉੱਤੇ ਇਹਦੇ ਤੇ ਹੀ ਅਸੀਂ ਸਕੇਲ ਦੇ ਨਾਲ ਨਿਸ਼ਾਨੀ ਲਗਾ ਸਕਦੇ ਹਾਂ। ਦੋ ਪੁਆਇੰਟ ਦੋ ਪੰਜ ਸੈਂਟੀਮੀਟਰ, ਦੋ, ਇੱਕ, ਦੋ, ਢਾਈ ਇੱਥੇ। ਇਸ ਪੁਆਇੰਟ ਦਾ ਨਾਮ ਅਸੀਂ ਸੀ ਰੱਖ ਦੇਣਾ। ਉਸ ਤੋਂ ਬਾਅਦ ਅਸੀਂ A ਦੇ ਉੱਪਰ ਇੱਕ ਸੌ ਪੰਜ ਡਿਗਰੀ ਦਾ ਕੋਣ ਬਣਾ ਲੈਣਾ। ਫਿਰ ਅਸੀਂ ਪੁਆਇੰਟ ਨੂੰ A ਤੇ ਰੱਖਾਂਗੇ, ਲਾਈਨ ਦੇ ਨਾਲ ਲਾਈਨ ਮੈਚ ਕਰਾਂਗੇ। ਹੁਣ ਅਸੀਂ ਇੱਧਰ ਨੂੰ ਇੱਕ ਸੌ ਪੰਜ ਦੇਖਾਂਗੇ, ਇੱਕ ਸੌ ਤੇ ਇੱਕ ਸੌ ਦਸ ਤੇ ਇਹਨਾਂ ਦੇ ਵਿੱਚ ਆ ਗਿਆ ਇੱਕ ਸੌ ਪੰਜ ਇੱਥੇ। ਫਿਰ ਅਸੀਂ ਇਹਨਾਂ ਨੂੰ ਵੀ ਮਿਲਾ ਦਾਂਗੇ। ਫਿਰ ਇਹਨੂੰ ਵੀ ਅਸੀਂ ਦੋ ਪੁਆਇੰਟ ਪੰਜ ਸੈਂਟੀਮੀਟਰ ਦੇ ਨਿਸ਼ਾਨ ਲਗਾ ਲਾਂਗੇ। ਚਾਹੇ ਅਸੀਂ ਪ੍ਰਕਾਰ ਦੇ ਨਾਲ ਕੱਟ ਲਈਏ, ਚਾਹੇ ਸਕੇਲ ਦੇ ਨਾਲ ਸਿੱਧਾ ਨਿਸ਼ਾਨ ਲਗਾ ਲਈਏ। ਇਸ ਪੁਆਇੰਟ ਦਾ ਨਾਮ ਅਸੀਂ E ਰੱਖ ਦਾਂਗੇ। ਹੁਣ ਅਸੀਂ E ਦੇ ਉੱਪਰ ਨੱਬੇ ਡਿਗਰੀ ਦਾ ਕੋਣ ਬਣਾਵਾਂਗੇ ਫਿਰ ਤੋਂ D ਦੇ ਨਾਲ। ਇੱਥੇ ਨਿਸ਼ਾਨੀ ਲਗਾਵਾਂਗੇ ਤੇ ਇੱਕ ਲਾਈਨ ਲਗਾ ਲਵਾਂਗੇ। ਫਿਰ ਅਸੀਂ ਇਸ ਨੂੰ ਦੋ ਸੈਂਟੀਮੀਟਰ ਤੱਕ ਕੱਟਾਂਗੇ। ਜਿਹੜਾ ਆਹ ਵਾਲਾ ਪੁਆਇੰਟ ਆ, ਇਹਨੂੰ ਅਸੀਂ D ਲਿਖ ਲਵਾਂਗੇ ਤੇ ਫਿਰ ਅਸੀਂ C ਅਤੇ D ਨੂੰ ਮਿਲਾ ਦੇਵਾਂਗੇ। ਜਿਹੜੀਆਂ ਆਹ ਵਾਲੀਆਂ ਲਾਈਨਾਂ ਨੇ, ਇਹਨਾਂ ਨੂੰ ਅਸੀਂ ਡਾਟਡ ਵੀ ਕਰ ਸਕਦੇ ਹਾਂ ਜਾਂ ਫਿਰ ਇਹਨਾਂ ਨੂੰ ਅਸੀਂ ਮਿਟਾ ਵੀ ਸਕਦੇ ਹਾਂ।
ਪਰ ਕੋਸ਼ਿਸ਼ ਕਰਿਆ ਕਰੋ ਕਿ ਜਿਹੜੀਆਂ ਰਫ ਲਾਈਨਾਂ ਹੁੰਦੀਆਂ ਨੇ ਉਹਨਾਂ ਨੂੰ ਮਿਟਾਇਆ ਨਾ ਕਰੋ, ਤਾਂ ਕਿ ਚੈੱਕ ਕਰਨ ਵਾਲੇ ਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਵੇਂ ਕੰਮ ਕਰਿਆ ਹੈ। ਉਸ ਤੋਂ ਬਾਅਦ ਅਸੀਂ ਆਹ ਕੋਣ ਨੂੰ ਵੀ ਮਾਰਕ ਕਰ ਦੇਵਾਂਗੇ। ਹੁਣ ਅਸੀਂ ਇਹ ਵੀ ਦੇਖਾਂਗੇ ਕਿ ਅਸੀਂ ਕੋਣ ਨੂੰ ਕਿਵੇਂ ਪੜ੍ਹਨਾ ਹੈ। ਜਿਵੇਂ ਕਿ ਸਾਡੀ ਕਿਤਾਬ ਦੇ ਉੱਪਰ ਲਿਖਿਆ ਹੈ, ਕੋਣ A B C ਬਰਾਬਰ ਹੈ ਇੱਕ ਸੌ ਵੀਹ ਡਿਗਰੀ। ਹੁਣ ਸੋ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਇਹ ਕਿਹੜਾ ਕੋਣ ਆ? ਆਪਾਂ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਤਿੰਨ ਅੱਖਰਾਂ ਦੇ ਵਿੱਚ ਵਾਲਾ ਅੱਖਰ ਆ ਉਹਨੂੰ ਦੇਖਣਾ ਵੀ ਉਹ ਕਿੱਥੇ ਆ। ਦੇਖੋ B ਮੈਂ ਹੈਗਾ ਮਤਲਬ ਇੱਥੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਮੂਹਰੇ ਵਾਲੇ ਅੱਖਰ ਤੇ ਪਿੱਛੇ ਵਾਲੇ ਅੱਖਰ ਨੂੰ ਦੇਖੋ, A B ਮਤਲਬ A B ਤੇ B C, B C ਮਤਲਬ ਆਹ ਰੇਖਾ ਦੇ ਵਿੱਚ ਜਿਹੜਾ ਇਹ ਕੋਣ ਬਣਿਆ ਉਹ ਇੱਕ ਸੌ ਵੀਹ ਡਿਗਰੀ ਦਾ B ਦੇ ਉੱਪਰ। ਵਿੱਚ ਵਾਲਾ ਦੇਖ ਲਿਆ ਕਰੋ ਅੱਖਰ, ਉਹ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕੋਣ ਕਿੱਥੇ ਬਣਿਆ ਹੋਇਆ। ਐਵੇਂ ਜਿਹੜਾ ਅਗਲਾ ਕੋਣ ਬਣਿਆ ਹੋਇਆ B A E, B A E ਬਰਾਬਰ ਹੈ ਇੱਕ ਸੌ ਪੰਜ ਡਿਗਰੀ। ਇਹਦੇ ਵਿੱਚ ਵਾਲਾ ਅੱਖਰ ਕੀ ਆ? A, ਤੇ ਇਹ ਕਿੱਥੇ ਬਣਿਆ ਹੋਇਆ? A ਤੇ, B A A E, ਠੀਕ ਹੈ। ਉਸ ਤੋਂ ਬਾਅਦ ਅਗਲਾ ਜਿਹੜਾ ਕੋਣ ਆ ਉਹ ਹੈਗਾ A E D ਨੱਬੇ ਡਿਗਰੀ। ਹੁਣ ਇਹਦੇ ਵਿੱਚ ਵਾਲਾ ਅੱਖਰ ਦੇਖੋ ਕਿੱਥੇ ਆ, ਆ ਇਹਦੇ ਵਿੱਚ ਵਾਲਾ ਅੱਖਰ ਆ, ਮਤਲਬ E, A E E D, A E E D, ਠੀਕ ਹੈ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।